ਅਸਲ 'ਚ ਕਹਿੰਦੇ ਵੀ ਆਪਣੀਆਂ ਲੱਤਾਂ ਇਹਨਾਂ ਦੀਆਂ ਭਾਰ ਨਹੀਂ ਝੱਲਦੀਆਂ, ਜਿਹੜੀ ਇਹ ਸਰਕਾਰ ਆ ਗਈ ਹੈ। ਗਲਤੀ ਸਾਤੋਂ ਪੰਜਾਬੀਆਂ ਤੋਂ ਹੋ ਗਈ ਹੈ ਕਿ ਜੀ ਅਸੀਂ ਬਿਨਾਂ ਸੋਚੇ ਸਮਝੇ ਇੱਕ ਐਸਾ ਬਦਲਾਵ ਲਿਆਂਦਾ। ਜਿਹੜੀ ਆਪਣੀ ਸਰਕਾਰ ਹੈ, ਕਹਿੰਦੇ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼। ਸਾਡਾ ਆਪਣਾ ਮੁੱਖ ਮੰਤਰੀ ਮੂਕ ਦਰਸ਼ਕ ਬਣ ਕੇ ਦੇਖ ਰਿਹਾ ਹੈ। ਕਹਿੰਦੇ ਵੀ ਜਿੰਨਾ ਜ਼ਿਆਦਾ ਅੜੇਗੀ ਨੀ ਦਿੱਲੀਏ, ਉਨੀ ਗੁੱਡੀ ਚੜ੍ਹੇਗੀ ਪੰਜਾਬ ਦੀ। ਤੇ ਇਸ ਵਾਰ ਮੁਗਲਾਂ ਨੇ ਵੀ, ਅੰਗਰੇਜ਼ਾਂ ਨੇ ਵੀ ਪੰਜਾਬ ਦੇ ਨਾਲ ਪੰਗੇ ਲੈ ਕੇ ਆਖਰ ਨੂੰ ਝੁਕਣਾ ਪਿਆ। ਅੱਜ ਤੱਕ ਪਰਚਾ ਤੱਕ ਨਹੀਂ ਕੀਤਾ। ਇੱਕ ਆਮ ਐਕਸੀਡੈਂਟ ਵਿੱਚ ਹੀ ਬੰਦਾ ਮਰ ਜੇ, ਉਹਦਾ ਵੀ ਉਸੇ ਸਮੇਂ ਪਰਚਾ ਹੁੰਦਾ ਹੈ ਤੇ ਬਾਅਦ ਦੇ ਵਿੱਚ ਪੋਸਟਮਾਰਟਮ ਹੁੰਦਾ ਹੈ। ਤੇ ਇਹ ਜਦ ਤੱਕ ਇਹ ਦਿੱਲੀ ਵਾਲੇ ਜਿਹੜਾ ਅੜ ਕੇ ਪੰਜਾਬ ਦੇ ਹੱਕਾਂ ਨੂੰ ਮਾਰ ਰਹੇ ਹੈ, ਇਹ ਬੜੇ ਲੰਬੇ ਸਮੇਂ ਤੋਂ ਹੁੰਦਾ ਆਇਆ। ਦੇਖੋ, ਪੈਸੇ ਦੇ ਕੇ ਨਾ ਬਰਾਉਣ ਸਾਨੂੰ, ਅਸਲ ਦੇ ਵਿੱਚ ਪਹਿਲਾਂ ਇਨਸਾਫ ਜ਼ਰੂਰੀ ਹੈ।
ਜਾ ਰਿਹਾ। ਚੰਨੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਚੰਨੀ ਸਾਹਿਬ, ਅੱਜ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ?
ਅੱਜ ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਤੇ ਘੜੂਆਂ ਦੇ ਵਿੱਚ ਵਿਸ਼ਾਲ ਪ੍ਰੋਗਰਾਮ ਕੀਤਾ ਜਾ ਰਿਹਾ। ਨਵੀਂ ਬਿਲਡਿੰਗ ਬਣੀ ਹੈ, ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਸ਼ਿਫਟ ਕੀਤਾ। ਸੋ ਮੈਂ ਇਸ ਮੌਕੇ ਤੇ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ।
ਤੇ ਪੰਜਾਬ ਦੇ ਮੌਜੂਦਾ ਹਾਲਾਤਾਂ ਦੀ ਸਰ ਗੱਲ ਕਰੀਏ, ਕਿਵੇਂ ਦੇਖਦੇ ਹੋ ਵੀ ਕਿਸਾਨਾਂ ਦਾ ਧਰਨਾ ਪਿਛਲੇ 13 ਤਰੀਕ ਤੋਂ ਨਿਰੰਤਰ ਜਾਰੀ ਹੈ, ਉਹਨਾਂ ਉੱਪਰ ਫਾਇਰਿੰਗ ਵਗੈਰਾ ਵੀ ਹੋ ਰਹੀ ਹੈ, ਤੁਸੀਂ ਦੇਖੀਆਂ ਤਸਵੀਰਾਂ ਆਪ?
ਕਹਿੰਦੇ ਵੀ ਜਿੰਨਾ ਜ਼ਿਆਦਾ ਅੜੇਗੀ ਨੀ ਦਿੱਲੀਏ, ਉਨੀ ਗੁੱਡੀ ਚੜ੍ਹੇਗੀ ਪੰਜਾਬ ਦੀ। ਇਹ ਦਿੱਲੀ ਵਾਲੇ ਜਿਹੜਾ ਅੜ ਕੇ ਪੰਜਾਬ ਦੇ ਹੱਕਾਂ ਨੂੰ ਮਾਰ ਰਹੇ ਹੈ, ਇਹ ਬੜੇ ਲੰਬੇ ਸਮੇਂ ਤੋਂ ਹੁੰਦਾ ਆਇਆ। ਤੇ ਇਸ ਵਾਰ ਮੁਗਲਾਂ ਨੇ ਵੀ, ਅੰਗਰੇਜ਼ਾਂ ਨੇ ਵੀ ਪੰਜਾਬ ਦੇ ਨਾਲ ਪੰਗੇ ਲੈ ਕੇ ਆਖਰ ਨੂੰ ਝੁਕਣਾ ਪਿਆ। ਲੇਕਿਨ ਅੱਜ ਵੀ ਕੇਂਦਰ ਸਰਕਾਰ ਜ਼ੁਲਮ ਕਰ ਰਹੀ ਹੈ। ਸਾਡੇ ਨੌਜਵਾਨ ਮਾਰਿਆ ਗਿਆ ਹੈ, ਸ਼ਹੀਦ ਹੋ ਗਿਆ ਹੈ, ਹੋਰ ਕਿਸਾਨਾਂ ਦੀ ਮੌਤ ਹੋਈ ਹੈ। ਤੇ ਇਸੇ ਤਰ੍ਹਾਂ ਅੱਜ ਉੱਥੇ ਸਾਡੀ ਧਰਤੀ ਤੇ ਆ ਕੇ ਗੋਲੀਆਂ ਚੱਲ ਰਹੀਆਂ, ਪਟਾਕੇ ਚੱਲ ਰਹੇ ਹੈ, ਉੱਥੇ ਅੱਥਰੂ ਗੈਸ ਛੋੜੀ ਜਾ ਰਹੀ ਹੈ। ਇਹ ਜਿਹੜਾ ਸਿਲਸਿਲਾ ਬੰਦ ਕਰਨਾ ਚਾਹੀਦਾ, ਲੇਕਿਨ ਸਾਡੀ ਜਿਹੜੀ ਆਪਣੀ ਸਰਕਾਰ ਹੈ, ਕਹਿੰਦੇ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼। ਸਾਡਾ ਆਪਣਾ ਮੁੱਖ ਮੰਤਰੀ ਮੂਕ ਦਰਸ਼ਕ ਬਣ ਕੇ ਦੇਖ ਰਿਹਾ ਹੈ। ਪੰਜਾਬ ਦੇ ਲੋਕਾਂ ਦੀ ਕਟਾਈ ਹੋ ਰਹੀ ਹੈ, ਉਹਨਾਂ ਨੂੰ ਮਾਰਿਆ ਜਾ ਰਿਹਾ, ਲੇਕਿਨ ਸਰਕਾਰ ਕੁਛ ਨਹੀਂ ਕਰ ਰਹੀ। ਅੱਜ ਤੱਕ ਪਰਚਾ ਤੱਕ ਨਹੀਂ ਕੀਤਾ। ਇੱਕ ਆਮ ਐਕਸੀਡੈਂਟ ਵਿੱਚ ਹੀ ਬੰਦਾ ਮਰ ਜੇ, ਉਹਦਾ ਵੀ ਉਸੇ ਸਮੇਂ ਪਰਚਾ ਹੁੰਦਾ ਹੈ ਤੇ ਬਾਅਦ ਦੇ ਵਿੱਚ ਪੋਸਟਮਾਰਟਮ ਹੁੰਦਾ ਹੈ। ਤੇ ਇਹ ਜਦ ਤੱਕ FIR ਨਹੀਂ ਕਰਦੇ, ਪੋਸਟਮਾਰਟਮ ਪਹਿਲਾਂ ਕਿਸ ਤਰ੍ਹਾਂ ਹੋ ਸਕਦਾ? ਪਹਿਲਾਂ ਫਾਈਲ ਬਣਨੀ ਹੈ, ਫਿਰ ਪੋਸਟਮਾਰਟਮ ਹੋਣਾ ਹੈ। ਲੇਕਿਨ ਸਰਕਾਰ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਹਦੇ 'ਚ ਅਸਲ 'ਚ ਕਹਿੰਦੇ ਵੀ ਆਪਣੀਆਂ ਲੱਤਾਂ ਇਹਨਾਂ ਦੀਆਂ ਭਾਰ ਨਹੀਂ ਝੱਲਦੀਆਂ, ਜਿਹੜੀ ਇਹ ਸਰਕਾਰ ਆ ਗਈ ਹੈ। ਗਲਤੀ ਸਾਤੋਂ ਪੰਜਾਬੀਆਂ ਤੋਂ ਹੋ ਗਈ ਹੈ ਕਿ ਜੀ ਅਸੀਂ ਬਿਨਾਂ ਸੋਚੇ ਸਮਝੇ ਇੱਕ ਐਸਾ ਬਦਲਾਵ ਲਿਆਂਦਾ।
ਦੇਖੋ, ਪੈਸੇ ਦੇ ਕੇ ਨਾ ਬਰਾਉਣ ਸਾਨੂੰ, ਅਸਲ ਦੇ ਵਿੱਚ ਪਹਿਲਾਂ ਇਨਸਾਫ ਜ਼ਰੂਰੀ ਹੈ। ਪੈਸੇ ਤਾਂ ਜਿੰਨੇ ਸ਼ਹੀਦ ਇੱਧਰ ਪਾਕਿਸਤਾਨ ਤੋਂ ਵੀ ਮਰ ਕੇ ਆਉਂਦੇ ਹੈ, ਸ਼ਹੀਦ ਹੋ ਕੇ ਆਉਂਦੇ ਹੈ, ਉੱਥੇ ਲੜਦੇ ਹੈ, ਲੇਕਿਨ ਉਹ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਅਸੀਂ ਪਾਕਿਸਤਾਨ ਨਾਲ ਲੜਦੇ ਹੈ, ਲੇਕਿਨ ਵਿਰੋਧੀ ਦੇਸ਼ ਆ ਉਹ। ਸਾਨੂੰ ਅਫਸੋਸ ਹੈ ਕਿ ਸਾਡੇ ਆਪਣੇ ਦੇਸ਼ ਨੇ ਮਾਰਿਆ ਹੈ ਤੇ ਇਹ ਕਤਲ ਹੋਇਆ। ਇਹਦੇ ਵਿੱਚ ਇਕੱਲੇ ਪੈਸੇ ਦੇ ਕੇ ਨਹੀਂ ਬੁਲਾਇਆ ਜਾ ਸਕਦਾ, ਸਾਨੂੰ ਕਤਲ ਦਾ ਇਨਸਾਫ ਚਾਹੀਦਾ।
ਚੰਨੀ ਸਾਹਿਬ, ਕਦੀ ਦੇਖਿਆ ਸੀ ਵੀ ਦੇਸ਼ ਦੇ ਵਿੱਚ ਇਦਾਂ ਦੇ ਹਾਲਾਤ, 2 ਮਿੰਟ, ਕਦੀ ਦੇਸ਼ ਦੇ ਇਦਾਂ ਦੇ ਹਾਲਾਤ ਹੋਣਗੇ ਕਿਸਾਨਾਂ ਦੇ ਨਾਲ?
ਤੁਹਾਡੇ ਸਾਹਮਣੇ ਹੀ ਹੈ। ਪਹਿਲਾਂ ਵੀ ਇੱਕ ਸਾਲ ਕਿਸਾਨ ਉੱਥੇ ਸੰਘਰਸ਼ ਕਰਕੇ ਆਏ ਹੈ। ਉੱਥੇ 750 ਬੰਦਾ ਮਾਰਿਆ ਗਿਆ, ਸ਼ਹੀਦ ਹੋ ਗਿਆ। ਉਹਨਾਂ ਨੂੰ ਵੀ ਅਸੀਂ ਪੰਜਾਬ ਸਰਕਾਰ ਨੇ, ਜਦੋਂ ਕਾਂਗਰਸ ਦੀ ਸਰਕਾਰ ਸੀ, ਜਦੋਂ ਮੈਂ ਮੁੱਖ ਮੰਤਰੀ ਬਣਿਆ, ਉਦੋਂ ਅਸੀਂ ਉਹਨਾਂ ਨੂੰ ਨੌਕਰੀਆਂ ਦਿੱਤੀਆਂ, ਪੈਸੇ ਵੀ ਦਿੱਤੇ, ਲੇਕਿਨ ਉਹ ਉੱਥੇ ਵਾਤਾਵਰਨ ਕਰਕੇ ਜਾਂ ਸੰਘਰਸ਼ ਦੇ ਵਿੱਚ ਰਹਿਣ ਕਰਕੇ ਉਹਨਾਂ ਦੀ ਮੌਤ ਹੋਈ ਸੀ। ਇਹ ਤਾਂ ਗੋਲੀ ਮਾਰ ਕੇ ਸ਼ਹੀਦ ਹੋਇਆ, ਇਹਨੂੰ ਉਹਨਾਂ ਦੇ ਨਾਲ ਨਹੀਂ ਕੀਤਾ ਜਾ ਸਕਦਾ ਤੇ ਪੈਸੇ ਨਾਲ ਇਹ ਭਰਪਾਈ ਨਹੀਂ ਹੋ ਸਕਦੀ। ਇਹਦੇ ਵਾਸਤੇ ਤਾਂ ਸਾਨੂੰ ਇਨਸਾਫ ਔਰ ਕਾਰਵਾਈ ਚਾਹੀਦੀ।
ਤੁਸੀਂ ਨਾਲ ਖੜੇ ਹੋ ਜੀ?
ਮੈਂ ਤਾਂ ਹਮੇਸ਼ਾ ਤੋਂ ਨਾਲ ਹੈ ਤੇ ਜਦੋਂ ਵੀ ਕੇਂਦਰ ਸਰਕਾਰ ਚੜ੍ਹ ਕੇ ਆਏਗੀ, ਅਸੀਂ ਮੂਹਰੇ ਹੋ ਕੇ ਖੜਾਂਗੇ। ਤੇ ਮੈਂ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਇਕੱਲੇ ਦੁਕੱਲੇ ਦੀ ਲੜਾਈ ਨਹੀਂ ਹੈ, ਇਹ ਡਾਢਿਆਂ ਨਾਲ ਪੰਗਾ ਹੈ। ਸਾਨੂੰ ਸਾਰਿਆਂ ਨੂੰ ਏਕਤਾ ਕਰਨੀ ਚਾਹੀਦੀ, ਸੰਯੁਕਤ ਮੋਰਚਾ ਤੇ ਹੋਰ ਸਾਰੇ ਇਕੱਠੇ ਹੋ ਕੇ ਇਹ ਲੜਾਈ ਨੂੰ ਲੜਨ।
ਠੀਕ ਹੈ ਜੀ।